ਗਲਾਸ ਦਾ ਵੇ ਕੀ ਹਾਲ ਹੋਇਆ ਵਿੱਚ, ਪੈਰ ਤੇ ਵੱਜ ਚੱਲਾ ਸੀ। ਮੈਂ ਪਤਾ ਨਹੀਂ ਕੱਚ ਕੁੱਚੇ ਕੋਈ। ਹੈਂ, ਨੀਵੀਂ ਰੱਖ ਪੌਦ ਹੱਥ 'ਚ। ਲੱਗੀ ਲੇਬਰ ਪੌਦ ਪੱਟਣ। हाँ, नेट पे पाएगा तेरा। जिसने है ना jiri लगाना है, संपर्क करें।
होता है हमारा काम नहीं है,
ठीक है, बंदा आ गया तेरा सारा?
ठीक है कि नहीं? वो आया नहीं, कल को आएगा।
दो अभी बाकी और है।
बहुत तो ठीक है, है ना?
बहुत अपना बहुत ठीक है।
है ठीक है, है ना? कल कोई उसको पानी नहीं डाला इसमें, सूखा था। वो स्पीड ਵੇ ਇਹਨਾਂ ਦੀ ਭਾਈ ਤੱਕ।
तो समझो खत्म हो गया है रामचंद्र, कुछ नहीं होगा उसको।
ਅੱਛਾ,
शराब उराब पी कर बर्बाद।
ਦੱਬ ਦਿਓ ਕਿੱਲੀ।
तो jiri अब नहीं लगेगा।
कहा पता बाकी जो।
ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਈਏ ਆ ਚੁੱਕੇ ਨੇ, jiri ਲਾ ਰਹੇ ਨੇ ਤੇ ਕੱਦੂ ਰਾਤ ਮਾਰਤਾ ਸੀ ਤੇ ਆ ਕੇ ਸਵੇਰੇ ਪੰਜ ਵਜੇ ਲੱਗ ਗਏ ਨੇ। ਉਹ ਕਿਵੇਂ ਠੀਕ ਵੱਜ ਗਿਆ ਕੱਦੂ? ਕੱਦੂ ਠੀਕ ਵੱਜ ਗਿਆ? ਪੋਲੀ ਏ ਧਰਤੀ? ਹੈਂ, ਵਧੀਆ ਹੈ ਨਾ? ਤੀਰ ਚੌਰ ਲਾ ਦਿੱਤੀ ਇਹਨੂੰ ਪੀਲਰਾਂ ਨਾਲ। ਲੈ ਚਾਹ ਪੀ ਲਓ ਫਿਰ। ਹੈਂ,
हाँ जी।
ਆ ਜਾਓ ਆ ਜਾਓ। ਹਾਂ ਹਾਂ, ਖਿੱਚਨੇ ਆ ਮਿੱਟੀ ਇੱਥੋਂ। ਇੱਥੇ ਹੁਣ ਲਾਉਂਦੇ ਆ ਮਿੱਟੀ ਵੱਟਾਂ ਨੂੰ। ਆ ਰਹੇ ਨੇ ਮੁੰਡੇ।
ਚਾਹ ਪੀ ਰਹੇ ਨੇ, ਅਸੀਂ ਲਾਉਂਦੇ ਹਾਂ ਮਿੱਟੀ ਨਜ਼ਰ ਖਿੱਚਦੇ ਕੰਮ ਨੂੰ। ਉਹ ਉੱਥੇ ਉਹ ਵੱਟ ਨੂੰ ਵੀ ਲਾਣੀ ਪੈ ਗਈ ਹੈ ਨਾ, ਤੇ ਲੋੜ ਨਹੀਂ ਲਾਣੀ ਪੈ ਗਈ ਹੈ ਨਾ। ਲੱਗੇ ਨੇ ਦੋ ਸ਼ੇਰ ਮੇਰੇ, ਮਾਰੋ ਮਾਰ। ਕਿਉਂ ਸੌਖਾ ਕੰਮ ਕਿ ਔਖਾ ਹੋਏ? ਸੌਖਾ ਕੰਮ ਹੈ ਔਖਾ? ਠੀਕ ਹੈ, ਚੁੱਕ ਦਿਓ ਫੱਟੇ ਫਿਰ। ਆਪਾਂ ਕੀ ਜਾਣਦੇ ਇਸ ਕੰਮ ਨੂੰ। ਆਹ ਨਿੱਬ ਥੋੜਾ ਰਹਿ ਗਿਆ ਬਸ, ਆਹ ਆਹ ਲੱਗ ਗਈ ਸਾਰੀ, ਅੱਧੀ ਜੋਤ ਨੇ ਆਹ ਲਾ ਦਿੱਤੀ, ਮੈਂ ਦੜਕਾਂ ਚੱਕਤੀਆਂ ਨੇ ਸਾਰੀਆਂ। ਬਸ ਪੰਜ ਮਿੰਟ ਦਾ ਕੰਮ, ਦਸ ਮਿੰਟ ਦਾ ਹੋਰ ਰਹਿ ਗਿਆ, ਬਾਕੀ ਲਾਈ ਜਾਣਗੇ ਆਪੀ ਫਿਰ jiri ਪਈਏ। ਆਹ ਜ਼ਿਆਦਾ ਵੱਡੀ ਤੜਕੇ ਇਹ ਜੰਦਰੇ ਨਾਲ ਚੱਕੀ ਜਾਊ। ਜੰਦਰਾ ਲੈਣ ਗਿਆ ਅਨਮੋਲ, ਚੱਕ ਦਿੰਦੇ ਇਹਨੂੰ ਵੀ। ਇੱਕ ਸਾਈਡ ਲੱਗ ਗਈ ਮਿੱਟੀ, ਇੱਧਰ ਵੀ ਬਸ ਅੱਧੀ ਵੱਟ ਲਾਤੀ ਜੋਤ ਨੇ, ਉਹ ਪੂਰੀ ਅਨਮੋਲ ਨੇ ਲਾਈ ਹੈ। ਇਹ ਹੈਗੇ ਆਪਣੇ ਡੇਢ ਕਿੱਲਾ। ਗਲਾਸ ਦਾ ਵੇ ਕੀ ਹਾਲ ਹੋਇਆ ਵਿੱਚ, ਪੈਰ ਤੇ ਵੱਜ ਲਾ ਸੀ, ਮੈਂ ਪਤਾ ਨਹੀਂ ਕੱਚ ਕੁੱਚੇ ਕੋਈ ਕੱਢਿਆ ਦੇ ਵਿੱਚੋਂ ਗਲਾਸ ਦਾ ਵੇ। ਕਿਤੇ ਪਾਣੀ ਪੂਣੀ ਪੀਣ ਵਾਸਤੇ ਲਿਆਂਦਾ, ਇਹਦੇ ਵਿੱਚ ਹੀ ਛੱਡ ਛੱਡਿਆ। ਕਿਉਂ ਲੱਗੀ ਪਿਆਸ?
ਜੋਤ ਦੇ ਕੰਮ ਨੇ ਹਨਾ ਜੋਤ।
ਐਵੇਂ ਦੇ ਕੰਮ ਆਈ ਕਰ।
ਆ ਤੂੰ ਲਿਆਂਦਾ ਨਾ ਗਲਾਸ ਅੰਦਰ, ਲੈ ਕੇ ਨਹੀਂ ਗਿਆ ਦੁਬਾਰੇ ਫਿਰ। ਹੋਰ ਦੇਖ ਲੈ,
ਮੈਂ ਮੈਂ ਤੇ ਕੱਲ ਦੂਜਾ ਲਿਆਂਦਾ ਸੀ ਗੋਲ ਜਿਹਾ।
ਕੱਲ ਨਹੀਂ ਕਿਤੇ ਪਹਿਲਾਂ ਦਾ। ਹੁਣ ਵਿੱਚ ਨਾ ਸੁੱਟੀ ਇਹਨੂੰ, ਉਹ ਬਾਹਰ ਸੁੱਟਦੇ, ਉਹ ਸੁੱਟਦੇ ਇੱਧਰ ਕੰਧੋਂ ਪਾਰ, ਕੰਧ ਤੋਂ ਪਾਰ ਲੈ
ਮੈਂ ਤੇ ਕੱਲ ਤੇ ਵੜਿਆ ਪਿੰਡ।
ਚੁੱਕ ਲੈ ਹੁਣ ਉੱਥੋਂ ਆਪਣਾ।
ਬੱਤੀ ਵੱਜ ਗਈ ਤਾਂ।
ਉਹ ਤੋਂ ਚੁੱਕ।
ਜਾ ਚੁੱਕ।
ਚੱਕਣਾ ਪਾਣੀ ਪੀ ਕੇ।
ਜਿਹਦੇ ਉਹ ਗੱਲ ਬਣੀ, ਨੱਕ ਨਾਲ ਪੂੰਝ ਕੇ ਗੱਲਾਂ ਨਾਲ ਲਵੇੜ ਲਈਆਂ ਹੈਂ।
ਆ ਫੜ ਫੜ। ਅਸੀਂ ਉਧਰ ਵੇਖਿਆ, ਉਹਨਾਂ ਨੇ ਉਧਰ munji ਲਾਈ ਹੈ।
ਹੈਂ
ਕਈਆਂ ਨੇ munji ਬੀਜੀ।
ਇਹ ਬੜਾ ਕਬਾੜ ਹੁੰਦਾ, ਦੇਖਿਆ ਨੀ ਕਿੰਨਾ ਕਬਾੜ ਇਹ ਜੰਗਰੇ ਨਾਲ ਹੀ ਹੋਣੀ ਸੀ। ਤੇ ਟਰੈਕਟਰ ਚੱਲਦਾ ਨਹੀਂ ਨਾ ਗੁੱਟ ਤੇ ਹੁਣ ਕਿੱਥੇ ਰੱਖੀਏ ਲੱਗ ਰਿਹਾ ਜ਼ੋਰ ਕਿ ਨਹੀਂ? ਜਿੰਮ 'ਚ ਵੀ ਐਂ ਜ਼ੋਰ ਲੱਗਦਾ ਹਨਾ। ਇਹ ਵੀ ਜਿੰਮ ਹੀ ਕੋਈ ਗੱਲ ਹੋ ਜਾਂਦਾ ਪਾਣੀ ਤੋਂ। ਹਾਂ ਹਾਂ ਹਾਂ, ਉੱਚਾ ਹੈ ਨਾ ਇੱਧਰ। ਇੱਧਰ ਆ ਜਾਓ ਤੁਸੀਂ। ਹੈਂ, ਬਸ ਦੋ ਮਿੰਟ ਲੱਗੇਗਾ। ਇੱਧਰ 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 ਨਾ ਸਾਹਮਣੇ ਮੈਂ ਇੱਧਰ ਲੱਗ ਰਿਹਾ, ਖਲੋ ਜਾ ਉੱਧਰ ਤੋਂ। ਓਏ ਇੱਕ ਨਾ ਗੋਡੇ 'ਚ ਫਸਾਈਏ, ਇੱਕ ਲਾਂਡਾ ਨੇ ਤੇ ਐਵੇਂ ਤੇਰਾ ਕੰਮ ਚੱਲੂ। ਇੰਨਾ ਜਿੰਨੀ ਸਪੀਡ ਕਰ, ਇੱਕ ਇੱਕ ਨਹੀਂ, ਦੋ ਦੋ ਤਿੰਨ ਤਿੰਨ ਦੀ ਫਾਂਟ ਰੱਖ। ਇੱਕ ਇੱਕ ਨਾਲ ਕੀ ਬਣੇਗਾ ਹੈਂ? ਆਵੇ ਇਹ ਚਾਰ ਚਾਰ ਪੰਜ ਪੰਜ ਲਾਉਂਦੇ ਪਏ ਨੇ ਇਕੱਠੀਆਂ।
फोटो खींचे तरह।
ਫੋਟੋ ਨਹੀਂ, ਉਹ jiri ਲਗਾ ਰਹਾ ਹੈ ਨਾ, ਉਹ ਇੱਕ ਇੱਕ ਤੀਲਾ ਲਗਾ ਰਹਾ ਹੈ।
हाँ ठीक, उसका लीजिए पहले।
ਉਹ ਮੈਂ ਫਾਂਟ ਲਗਾ ਪੰਜ ਪੰਜ ਹੈ ਨਾ।
पाँच पाँच लगा पाँच।
ਨੇੜੇ ਲਾ ਨਾਲੇ ਬੂਟਾ। ਹੋਰ
ਆ ਇੰਨੀ ਦੂਰ ਨਹੀਂ।
ਚੰਗੀ ਤਰ੍ਹਾਂ ਵਿੱਚ ਖੋਭਿਆ ਕਰ, ਉੱਤੇ ਰੱਖਣਾ ਤੂੰ। ਆਏ ਇਹਨਾਂ ਦੀ ਸਕੀਮ ਵੇਖ, ਸਪੀਡ ਵੇਖੀ ਤੇਰਾ ਹੈਂ ਹੈਂ ਹੈਂ।
हॉस्पिटल में ले जाते हैं।
ਤੇ ਕਿੰਨੇ ਸਾਲ ਹੋ ਗਏ jiri ਲਾਉਂਦੇ ਤੈਨੂੰ?
हम्म jiri लगा jiri लगा बीस साल हो गए।
ਕਿੰਨੇ ਸਾਲ ਹੋ ਗਏ ਨੇ? ਹਾਂ, ਵੀਹ ਸਾਲ।
हम्म, पंजाब
ਪੰਜਾਬ ਮੇ ਹਰਿਆਣੇ ਵੀ ਗਿਆ ਹੈ ਕਿ ਨਹੀਂ?
गया है,
ਅੱਛਾ,
हरियाणा, पंजाब,
ਹੂੰ,
बनारस।
ਅੱਛਾ।
ही खाई खाई।
ਵੇਖ ਆਹ ਸਪੀਡ ਵੇਖ ਇਹਨਾਂ ਦੀ, ਨਹੀਂ ਬਣਦੀ ਗੱਲ ਹੈਂ, ਬਣ ਜੇਗੀ ਲਾਏਗਾ ਤੇ। ਐ ਨਾ ਪਿੱਛੇ ਧਰ ਦਿਆ ਕਰ ਇਹਨੂੰ।
लगाएगा तभी ना बनेगा।
ਹਾਂ, ਪਿੱਛੇ ਸੁੱਟ ਦੇ।
ਉਹ ਇੱਧਰ ਦੀ ਲਾਣਾ, ਉਹ ਪੁੱਠੀ ਸਾਈਡ
ਹਾਂ, ਇੱਧਰ ਆ ਜਾ।
ਲਾ ਕੇ ਰੱਖ।
ਪਿੱਛੇ ਧਰ ਦਿਆ ਕਰ, ਨਹੀਂ ਫੜੀ ਜਾਂਦੀ ਤੇ।
स्पीड लगा स्पीड।
ਸਪੀਡ ਨਾਲ ਲਾਣਾ।
ਹੂੰ, ਹਾਂ, ਛੋਟੇ ਸਰਦਾਰ। ਵਿਰਲੀ ਏ ਤੇਰੀ, ਵਿਰਲੀ ਏ।
ਇਹ ਐ ਇਹ
ਹਾਂ, ਥੱਲੇ ਗੂਠੇ ਨਾਲ ਪਾਇਆ, ਗੂਠੇ ਨਾਲ ਐਂ ਇੰਜ ਉਹਦੇ ਵਿੱਚ ਇੱਦਾਂ ਹੋਏ।
आप इधर साइड में इधर से लगाइए,
ਜਿਹੜਾ ਇੱਧਰ ਹੋ ਜਾ ਤੂੰ ਸਾਈਡ ਤੋਂ।
आप इधर हो जाइए।
ਜਿਹੜਾ ਛੋਟਾ ਹੈ ਨਾ, ਉਹ ਦੋ ਫੜ ਲਿਆ ਕਰ। ਆ ਵੇਖ, ਇੱਧਰ ਵੇਖ, ਪਹਿਲਾਂ ਵੇਖ, ਓਏ ਫਿਰ ਲਾ
ਅੱਛਾ, ਖੱਬੇ ਨਾਲ ਫੜਨੀ ਐ ਐ ਘੁਮਾ ਦਿੰਦੀ
ਤੂੰ, ਬਾਕੀ ਪਿੱਛੇ ਸੁੱਟ ਦਿਆ ਕਰ। ਜ਼ਰੂਰ ਥਾੜੀ ਸਾਰੀ ਫੜਨੀ ਹੈ,
ਨਹੀਂ ਕੋਈ
ਜਿੰਨੀ ਕੁ ਮੁੱਠ ਜਾਂਦੀ ਉਨੀ ਕੁ ਫੜ ਲਈ।
ये मेरा ना देखा ना देखा कैमरा बारह
ਐਵੇਂ ਕਰਕੇ
ਨੀਵੀਂ ਰੱਖ ਉਹਦਾ ਹੱਥ ਥੱਲੇ ਨੀਵੀਂ। ਓਏ ਉਹ ਨੀਵਾਂ ਰਹਿੰਦਾ ਨਾ, ਓਏ ਇਹਨੂੰ ਪਿੱਛੇ ਧਰ ਦੇ।
तीन साल से हो गए पैसा में आज
ਐਵੇਂ ਨਹੀਂ ਹੋਣਾ ਤੇਰੇ ਤੋਂ। ਉਹਨਾਂ ਦਾ ਪਤਾ ਨਹੀਂ ਕਿੰਨੇ ਸਾਲਾਂ ਦੇ, ਵੀਹ ਸਾਲਾਂ ਦਾ ਹੋ ਗਿਆ ਲਾਂਦੇ ਨੂੰ jhona,
तीन साल हो गए अपने सीखते बा।
ਤੇ ਤੂੰ ਵੀਹ ਮਿੰਟਾਂ ਜਾਣਾ ਮੈਂ ਸਿੱਖ ਜਾ। ਆ ਪਿੱਛੇ ਸੁੱਟਦੀ ਦੀ ਜਿਹੜੀ ਉਹ ਪੂਲੀ ਦੂਜੀ ਹੈ।
ਕੁਛ ਵੀ ਪੋਸੀਬਲ ਹੈ, ਸਿੱਖ ਜੀਗਾ ਬੰਦਾ।
ਚੱਲ ਚੱਲ, ਠੀਕ ਹੈ ਠੀਕ ਹੈ, ਚੱਕ ਦੇ ਫੱਟਾ।
गोली लेखा चले के चाहे चाका करिया।
ਉਹ ਦੇ ਖਲੋ ਸਾਹ ਲੈਂਦੇ ਹੀ ਹਨਾ। ਲਾ ਦੇ ਲਾ ਦੇ, ਰਹਿ ਗਈ ਬਸ ਥੋੜੀ ਜੀ। ਲਾਤੀ ਉਹ ਸਿਰੇ ਵੱਟ ਪੂਰੀ ਹੈ ਮੁੰਡੇ ਨੇ। ਚੱਲ ਚੱਲ, ਉਹਨਾਂ ਨਾਲ ਪੂਰਾ ਰਲ।
ਵੇਖ ਕਿੰਨਾ ਪਿੱਛੇ ਛੱਡ ਗਿਆ ਤੈਨੂੰ। ਠੀਕ ਹੈ, ਠੀਕ ਹੈ, ਆ ਜਾਏਗੀ, ਆ ਜਾਏਗੀ ਜਾਂਚ।
बिया के टेंशन ना।
ਜੇ ਉਹ ਪੌਦ ਪਿੱਛੇ ਰੱਖਦੇ ਸੁੱਟਦੇ ਕਰੇ ਨਾ, ਕੰਫਰਟੇਬਲ ਹੋ ਜਾਏਗਾ।
ये लो भैया, बस सीधी jiri लगा दिया तुझे।
ਸਿੱਧੀ ਲਗਾ ਦੀ ਹੈ ਨਾ,
ये गेट पर देखो कितना दूरी है।
ਵੇ
<laughs> एक फट और ला देते इसमें, एक बीटा।
ਸਿੱਧੀ ਵਿਰਲੀ ਲਾਤੀ ਨਾ।
हाँ
उतने पर हम लोग लगा देते हैं उतने पर।
ਹਾਂ, ਐਵੇਂ ਹੈਂ। ਹਾਂ
हाँ अब हो गया है, अब अब हो गया।
बन जाऊंगा
ਹਾਂ, ਹੁਣ ਠੀਕ ਹੈ।
हाँ अब ठीक।
ਤੇ ਤੁਹਾਡੀ jiri ਤੁਸੀਂ ਲਾਉਂਦੇ ਹੋ ਸੰਘਣੀ jiri, ਵਧੀਆ ਲਾਉਂਦੇ ਹੋ।
हाँ
नहीं तो पहले वो तो ना तो रामचंद्र ਆਲੇ ਦੁਆਲੇ से ला देता है ਸੰਘਣੀ, ਵਿਚਾਲੇ में छिद्दी।
ना, एक सार लाएंगे।
ना जी, हम तो कहीं लाएंगे, एक सार से लाएंगे,
हाँ, बेईमाना रखता है, है ना।
बेईमानी करता है वो ऊपर वाला देखता है।
हाँ
तेरा बेईमानी बंदा से कर कर क्या करेगा,
कहीं देखिएगा हम लोग का।
हाँ, यही बात है ना।
बंदा से चोरी कर लेगा, ऊपर वाला सब देखता है
हाँ, वो देखता है, सही बात है।
ਚਲੋ ਇੱਥੇ ਵੇਖਨੇ ਆ ਉੱਗੇਗੀ ਕਿ ਨਾ।
ਉੱਗੇਗੀ, ਉੱਗੇਗੀ, ਕਿਉਂ ਨਾ ਉੱਗੇਗੀ, ਜਿਹੜੀ ਲੱਗ ਗਈ ਏ।
ਹੈ ਆਵਾਂ ਕੇ ਲਾ ਲੇਗਾ ਓਏ।
ਲਵਾ ਦੇ, ਉਹ ਥੋੜੀ ਰਹਿ ਗਈ ਹੈ। ਮੈਂ ਉਹ ਦੜਕ ਜੀ ਮੜੀ ਰਹਿੰਦੀ, ਉਹ ਮਾਰ ਲਾਂ। ਪਾਣੀ ਪਾਣੀ ਭਈਆ ਪੀਏਗਾ?
ना।
ना जी, पौध थोड़ा कट हो जाएगा,
चलते पहुँच पटने
ਅੱਛਾ, ਠੀਕ ਹੈ। ਉਹ ਉਧਰੋਂ ਡੋਲੂ ਲੈ ਆਂਦੇ ਗਲਾਸ।
ਲੈ ਆਉਂਦੇ।
कितने बजे आएगा लाइट?
ਹੈਂ, ਆ ਡੋਲੂ ਆ ਨਹੀਂ ਗਿਆ
ਹਾਂ।
ਗਲਾਸ ਦੇ ਵਿੱਚ ਹੀ ਨਾ, ਹੁਣ ਵਿੱਚ ਨਾ ਛੱਡ ਜੇ ਗਲਾਸ ਕੋਈ।
ए सरदार जी, वो लाइट कितने बजे आएगा?
ਲਾਈਟ ਚੱਲ ਰਹਾ ਹੈ,
आ गई है लाइट तो। ਹੂੰ।
पौध में पानी खा।
ਉਹ ਚ ਪਾਣੀ ਛੱਡਿਆ ਬਈ।
पौध में थोड़ा पानी छोड़वा।
ਠੀਕ ਹੈ।
अच्छा।
ਓਕੇ।